ਜੀ ਜੋ ਪੰਜਾਬ ਦੇ ਵਿੱਚ ਘਟਨਾ ਹੋਈ ਉਸ ਬਾਰੇ ਇੱਕ ਗੱਲ ਤੁਸੀਂ ਪ੍ਰੈਸ ਨੋਟ ਜਾਰੀ ਕਰਿਆ ਕੀ ਕਹਿਣਾ ਚਾਹੁੰਦੇ ਉਸ ਬਾਰੇ ਦੇਖੋ ਜੋ ਪੰਜਾਬ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਬੱਚੇ ਨਾਲ ਘਟਨਾ ਵਾਪਰੀ ਹੈ ਉਹ ਬਹੁਤ ਮੰਦਭਾਗੀ ਹੈ ਤੇ ਦੋਸ਼ੀ ਹੈ ਉਹ ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਕੋਰਟ ਆਪਣੀ ਕਾਰਵਾਈ ਕਰੇ ਪੁਲਿਸ ਆਪਣੀ ਕਾਰਵਾਈ ਕਰੇ ਜੋ ਮਤਲਬ ਹੁਣ ਇਹ ਇਹ ਕੀ ਜਾ ਰਿਹਾ ਹੈ ਇਹ ਬਹੁਤ ਇਹ ਐ ਨਹੀਂ ਹੈ ਵੀ ਇਹ ਘਟਨਾ ਤੋਂ ਪਹਿਲਾਂ ਵੀ ਪਰੰਤਨ ਤੋਂ ਪਹਿਲਾਂ ਵੀ ਬਹੁਤ ਚੱਲਦਾ ਰਿਹਾ ਹੈ ਕਿ ਭਈਏ ਇੱਥੇ ਨਹੀਂ ਹੋਣੇ ਚਾਹੀਦੇ ਭਈਆਂ ਨੇ ਪੰਜਾਬ 'ਚ ਕਬਜ਼ਾ ਕਰ ਲਿਆ ਪੰਜਾਬ ਨੇ ਕਰਤਾ ਪੰਜਾਬ ਨੇ ਬੋ ਕਰਤਾ ਦੇਖੋ ਕੋਈ ਕਿਸੇ ਦੇ ਪੰਕਬਜਾ ਨਹੀਂ ਕਰ ਸਕਦਾ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਆ ਤੋ ਕੋਈ ਦੂਜਾ ਮਜ਼ਦੂਰ ਆ ਕੇ ਕਬਜ਼ਾ ਕਰ ਲੈਣਾ ਕਿਉਂਕਿ ਸਾਡੀਆਂ ਲੋੜਾਂ ਕੀ ਨੇ ਭਲਾ ਸਾਡੀਆਂ ਲੋੜਾਂ ਦੇਖੋ ਸਾਡੇ ਕੋਲੇ ਭੰਜੇ ਨਹੀਂ ਹੈਗੇ ਤਾਂ ਅਸੀਂ ਬਹਾਹਾਕਾਰ ਮੱਚ ਜਾਂਦੀ ਹੈ ਕਾਨੂੰਨਾ ਵੇਲੇ ਸਾਡਾ ਝੋਨਾ ਲਾਉਣ ਵਾਸਤੇ ਸਾਡੇ ਕੋਲੇ ਲੇਬਰ ਨਹੀਂ ਸੀ ਸਾਡੇ ਲੋਕਾਂ ਨੇ ਜਾ ਜਾ ਕੇ ਯੂਪੀ ਦੇ ਵਿੱਚੋਂ ਬੱਸਾਂ ਲੈ ਲੈ ਕੇ ਬੰਦੇ ਨੂੰ ਲੈ ਕੇ ਆਏ ਤੁਸੀਂ ਹੁਣ ਦੇਖੋ ਵਿਕੇ ਜਦੋਂ ਝੋਨਾ ਲਾਉਣ ਦੀ ਵਾਰੀ ਆਈ ਨਾ ਤੂੰ ਨਾ ਬਲੇ ਰੇਲਵੇ ਸਟੇਸ਼ਨ ਦੇ ਉੱਤੇ ਅਸੀਂ ਭਈਆਂ ਨੂੰ ਕਿਵੇਂ ਪਹਾੜ ਦੇ ਫਿਰਦੇ ਹੁੰਦੇ ਆ ਜਾਂ ਕਿ ਉਹਨਾਂ ਨੂੰ ਲੈ ਕੇ ਆਉਂਦੇ ਆ 6 ਮਹੀਨਿਆਂ ਦਾ ਰਾਸ਼ਨ ਦਿੰਦੇ ਆ ਅਡਵਾਂਸ ਪੈਸੇ ਦਿੰਦੇ ਆ ਉਧਰੋਂ ਆਉਣ ਵਾਸਤੇ ਉਹਨਾਂ ਨੂੰ ਪਹਾੜਾ ਦਿੰਦੇ ਆ ਇਹ ਕਿਸਾਨੀ ਹਰੀ ਕਰਦੀ ਐ ਇਸ ਕਰਕੇ ਉਹ ਮਜ਼ਦੂਰੀ ਕਰਨ ਆਉਂਦੇ ਨੇ ਮਜ਼ਦੂਰੀ ਕਰਕੇ ਇੱਥੇ ਖਾਨ ਬੱਚੇ ਪਹਾੜਦੇ ਨੇ ਤੇ ਇਸ ਗੱਲ ਤੇ ਮਤਲਬ ਕੋਈ ਸਾਨੂੰ ਕੋਈ ਗਿਲਾ ਨਹੀਂ ਕੋਈ ਇਤਰਾਜ਼ ਨਹੀਂ ਕਿਉਂਕਿ ਸਾਡੇ ਕੋਲੇ ਸਾਡੇ ਪੰਜਾਬ ਦੇ ਬੱਚੇ ਤਾਂ ਕੰਮ ਹੀ ਨਹੀਂ ਕਰਦੇ ਲੇਬਰੀ ਸਾਡੇ ਦਾ ਸਾਡੇ ਪੰਜਾਬ ਵਾਲੇ ਤਾਂ ਬਾਹਰ ਜਾ ਰਹੇ ਨੇ ਇਸ ਕਰਕੇ ਜਿਹੜੀ ਖੇਤੀਬਾੜੀ ਦੇ ਵਿੱਚ ਜਾਂ ਇੰਡਸਟਰੀ ਦੇ ਵਿੱਚ ਸਾਡੇ ਕੋਲੇ ਮਜ਼ਦੂਰਾਂ ਦੀ ਬਹੁਤ ਘਾਟ ਹੈ ਇਸ ਕਰਕੇ ਉਹਨਾਂ ਨੂੰ ਉਹ ਲੋਡ ਪੈਂਦੀ ਹੈ ਤੇ ਉਹਨਾਂ ਨੂੰ ਹੁਣ ਇਸ ਆ ਇਸ ਘਟਨਾ ਨਾਲ ਜੋੜ ਦੇਣਾ ਵੀ ਸਾਰੇ ਭਈਏ ਹੋ ਜene ਇਹ ਤਾਂ ਫਿਰ ਕਿਸੇ ਜਗ੍ਹਾ ਤੇ ਵੀ ਸਾਡੀ ਸਿੱਖ ਕਮਿਊਨਿਟੀ ਦਾ ਬੰਦਾ ਵੀ ਗਲਤੀ ਕਰ ਸਕਦਾ ਹੈ ਤੇ ਸਾਰਾ ਸਿੱਖ ਭਾਈ ਯਾਰ ਝਾੜਾ ਤਾਂ ਦੋਸ਼ੀ ਹੁੰਦਾ ਨਹੀਂ ਉਹਦੇ 'ਚ ਜੇ ਕਿਸੇ ਇੱਕ ਨੌਜਵਾਨ ਨੇ ਗਲਤੀ ਕਰਤੀ ਜਾਂ ਦੋ ਨੌਜਵਾਨਾਂ ਨੇ ਗਲਤੀ ਕਰਤੀ ਇਹਦੇ ਨਾਲ ਸਾਰੀ ਕਮਿਊਨਿਟੀ ਨੂੰ ਤਾਂ ਨਹੀਂ ਜੋੜਿਆ ਜਾਣਾ ਚਾਹੀਦਾ